ਭਾਈ ਕਨ੍ਹਈਆ ਜੀ ਦੀ ਸੇਵਾ ਨੂੰ ਸਮਰਪਿਤ ਜਨਤਾ ਸੇਵਾ ਸਮਿਤੀ ਫਗਵਾੜਾ ਵੱਲੋਂ ਰੇਲਵੇ ਸਟੇਸ਼ਨ ਵਿਖੇ ਯਾਤਰੀਆਂ ਲਈ ਉਨਤਾਲੀਵੀਂ ਜਲ ਸੇਵਾ ਸ਼ੁਰੂ ਕੀਤੀ ਗਈ। ਵਿਪਨ ਖੁਰਾਨਾ ਦੀ ਅਗਵਾਈ ਹੇਠ ਸ਼ੁਰੂ ਹੋਈ ਇਸ ਜਲ ਸੇਵਾ ਦਾ ਸ਼ੁਭਾਰੰਭ ਪੰਜਾਬ ਕੇਸਰੀ ਦੇ ਮੁੱਖ ਸੰਪਾਦਕ ਵਿਜੇ ਚੋਪੜਾ ਅਤੇ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਤੋਂ ਇਲਾਵਾ ਨਗਰ ਨਿਗਮ ਫਗਵਾੜਾ ਦੇ ਮੇਅਰ ਰਾਮਪਾਲ ਉੱਪਲ ਅਤੇ ਸੀਨੀਅਰ ਡੀਸੀਐਮ ਪਰਮਦੀਪ ਸਿੰਘ ਸੈਣੀ ਨੇ ਸਾਂਝੇ ਤੌਰ ਤੇ ਆਪਣੇ ਕਰ ਕਮਲਾਂ ਨਾਲ ਕੀਤਾ। ਇਸ ਸੰਬੰਧੀ ਰੇਲਵੇ ਸਟੇਸ਼ਨ ਵਿਖੇ ਕਰਵਾਏ ਗਏ ਸਮਾਗਮ ਦੌਰਾਨ ਵਿਜੇ ਚੋਪੜਾ ਅਤੇ ਸੋਮ ਪ੍ਰਕਾਸ਼ ਕੈਂਥ ਨੇ ਸਮਿਤੀ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਪਾਣੀ ਪਿਲਾਉਣਾ ਬਹੁਤ ਹੀ ਪੁੰਨ ਦਾ ਕੰਮ ਹੈ ਤੇ ਸਾਨੂੰ ਸਾਰਿਆਂ ਨੂੰ ਇਹੋ ਜਿਹੇ ਕਾਰਜ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਣਾ ਚਾਹੀਦਾ ਹੈ। ਉਨ੍ਹਾਂ ਆਖਿਆ ਕਿ ਟ੍ਰੇਨ ਵਿੱਚ ਸਫ਼ਰ ਕਰਨ ਵਾਲੇ ਯਾਤਰੀਆਂ ਨੂੰ ਇਸ ਜਲ ਸੇਵਾ ਦਾ ਭਰਪੂਰ ਫਾਇਦਾ ਹੁੰਦਾ ਹੈ, ਜਿਸ ਲਈ ਸਮਿਤੀ ਵਧਾਈ ਦੀ ਪਾਤਰ ਹੈ।
ਉਨਤਾਲੀ ਵਰ੍ਹੇ ਹੋ ਗਏ ਇਹ ਪੰਪ ਪਰੰਪਰਾ ਚੱਲਦੇ ਹਾਂ। ਜਲ ਸੇਵਾ ਸਮਿਤੀ ਵੱਲੋਂ ਸੇਵਾ ਜੋ ਪਾਣੀ ਦੀ ਸੇਵਾ ਕੀਤੀ ਜਾਂਦੀ ਹੈ, ਇਹ ਅਲੌਕਿਕ ਤੇ ਬੜੀ ਵਧੀਆ ਪਰੰਪਰਾ ਫਗਵਾੜੇ 'ਚ ਕਾਇਮ ਰੱਖੀ। ਉਨਤਾਲੀ ਸਾਲ ਲਗਾਤਾਰ ਇੱਕ ਕੰਮ ਨੂੰ ਕਰਦੇ ਹਾਂ ਹੋਣਾ ਬਹੁਤ ਵੱਡੀ ਗੱਲ ਹੈ। ਜਦੋਂ ਵੀ ਕੋਈ ਸੰਕਟ ਦੀ ਘੜੀ ਆਈ ਹੈ, ਉਹਨੇ ਅੱਗੇ ਹੋ ਕੇ ਸੇਵਾ ਦਾ ਕੰਮ ਕੀਤਾ, ਚਾਹੇ ਅੱਤਵਾਦ ਦਾ ਸਮਾਂ ਹੋਵੇ ਜਾਂ ਲੜਾਈ ਦਾ ਸਮਾਂ ਹੋਵੇ, ਉਸ ਵਕਤ ਵੱਧ ਹੋ ਕੇ ਹੋ ਕੇ ਪੰਜਾਬ ਦੇ ਲੋਕਾਂ ਦੀ ਬਾਂਹ ਫੜੀ ਹੈ। ਔਰ ਜੇ ਇਹ ਸੇਵਾ ਨਾ ਕਰਦੇ ਤਾਂ ਸ਼ਾਇਦ ਪੰਜਾਬ ਦੀ ਹਾਲਾਤ ਇਸ ਤਰ੍ਹਾਂ ਦੀ ਨਾ ਹੁੰਦੀ, ਪੰਜਾਬ ਦੇ ਹਿੰਦੂ ਬਹੁਤ ਸਾਰੇ ਇੱਥੋਂ ਪਲਾਇਨ ਕਰ ਗਏ ਹੁੰਦੇ। ਇਹ ਪਰਮਾਤਮਾ ਦੀ ਕਿਰਪਾ ਹੋਵੇ, ਮਿਹਰ ਹੋਵੇ, ਫਿਰ ਹੀ ਕਰ ਸਕਦਾ। ਆਪਣੀ ਜੇਬ 'ਚੋਂ ਪੈਸੇ ਕਰਨੇ ਬਤਰਾ ਜੀ, ਤੁਹਾਡੇ ਤੇ ਪਰਮਾਤਮਾ ਦੀ ਵਿਸ਼ੇਸ਼ ਕਿਰਪਾ ਹੈ ਜਿਹੜੀ ਤੁਸੀਂ ਸੇਵਾ ਕਰਦੇ ਹੋ।
ਸਭ ਨੂੰ ਨਾਲ ਜੋੜ ਲਿਆ। ਟ੍ਰੇਨ ਆਉਂਦੀ ਹੈ ਤੇ ਸਾਰੇ ਲੋਕ ਪੰਜ ਮਿੰਟ ਲਈ ਆ ਕੇ ਪਾਣੀ ਪਿਆਉਂਦੇ ਨੇ। ਇਸੇ ਤਰ੍ਹਾਂ ਹੀ ਸ਼ਾਇਦ ਪਾਣੀਪਤ ਤੇ ਕਰਨਾਲ ਵਿੱਚ ਵੀ ਹੈ, ਪੰਜਾਬ ਹਰਿਆਣਾ 'ਚ ਦੋ ਤਿੰਨ ਜਗ੍ਹਾ ਹੈ, ਹੋਰ ਕਿਤੇ ਨਹੀਂ ਹੈ। ਤਾਂ ਮੈਂ ਇਹਦਾ ਸ਼ੁਕਰਾਨਾ ਕਰਨ ਲਈ ਆਉਂਦਾ ਤੇ ਬੁਲਾਉਂਦਾ, ਮੈਂ ਕਹਿੰਦਾ ਮੈਂ ਆਵਾਂਗਾ। ਇਹੋ ਜਿਹੇ ਕੰਮ ਸਾਨੂੰ ਦੇਖਣਾ ਚਾਹੀਦਾ, ਸੇਵਾ ਦੇ ਕਰਨੇ ਚਾਹੀਦੇ।
ਇਸ ਦੌਰਾਨ ਸ਼ਹਿਰ ਵਾਸੀਆਂ ਨੇ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਸੰਸਥਾ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਮਲਕੀਅਤ ਸਿੰਘ ਰਗਬੋਤਰਾ, ਪੰਕਜ ਚਾਵਲਾ, ਰਾਜੂ ਚਹਿਲ, ਅਰੁਣ ਖੋਸਲਾ, ਬੀਬੀ ਸਰਬਜੀਤ ਕੌਰ, ਪ੍ਰਦੀਪ ਅਹੂਜਾ, ਵਿਕਰਮ ਜਲੋਟਾ, ਰਣਜੀਤਪਾਲ ਪਾਵਲਾ, ਸਰਬਜੀਤ ਕਾਕਾ, ਗੁਰਜੀਤਪਾਲ ਵਾਲੀਆ, ਟੀਟੂ ਸ਼ਰਮਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਤਵੰਤੇ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਜਨਤਾ ਸੇਵਾ ਸਮਿਤੀ ਨੂੰ ਵੱਲੋਂ ਜੋ ਪਿਛਲੇ ਉਨਤਾਲੀ ਸਾਲਾਂ ਤੋਂ ਬਹੁਤ ਹੀ ਵਧੀਆ ਉਪਰਾਲਾ ਕਰ ਰਹੇ ਆ, ਜਿਹਦੇ ਪ੍ਰਧਾਨ ਵਿਪਨ ਖੁਰਾਨਾ ਜੀ, ਉਹਨਾਂ ਦੀ ਸਾਰੀ ਟੀਮ, ਮੇਰੇ ਨਾਲ ਪ੍ਰਦੀਪ ਅਹੂਜਾ ਜੀ, ਮੇਰਾ ਛੋਟਾ ਵੀਰ ਨਿਤਿਨ ਚੱਡਾ ਜੀ ਔਰ ਇਹਨਾਂ ਦੀ ਜਿੰਨੀ ਵੀ ਸਾਰੀ ਟੀਮ ਆ, ਜੋ ਜਨਤਾ ਸੇਵਾ ਸਮਿਤੀ ਪਾਣੀ ਪਿਆਉਣ ਦਾ ਕੰਮ ਕਰ ਰਹੀ ਆ। ਭਾਈ ਕਨ੍ਹਈਆ ਜੀ ਨੇ ਵੀ ਜਦੋਂ ਦੁਸ਼ਮਣਾਂ ਨੂੰ ਪਾਣੀ ਪਿਆਇਆ ਤਾਂ ਗੁਰੂ ਜੀ ਨੂੰ ਉਹਨਾਂ ਨੇ ਸ਼ਿਕਾਇਤ ਕੀਤੀ ਸਿੰਘਾਂ ਨੇ, ਬਾਕੀਆਂ ਨੇ, ਵੀ ਦੇਖੋ ਜੀ ਗੁਰੂ ਜੀ ਇਹਦੇ ਦੁਸ਼ਮਣਾਂ ਨੂੰ ਵੀ ਪਾਣੀ ਪਿਆ ਰਹੇ ਆ। ਤਾਂ ਗੁਰੂ ਜੀ ਨੇ ਵੀ ਇਹੀ ਕਿਹਾ ਸੀ ਵੀ ਪਾਣੀ ਪਿਲਾਉਣਾ ਇੱਕ ਬਹੁਤ ਵੱਡਾ ਉਪਕਾਰ ਆ। ਜਿੱਦਾਂ ਖੂਨਦਾਨ ਇੱਕ ਬਹੁਤ ਵੱਡਾ ਉਪਕਾਰ ਆ, ਇੱਦਾਂ ਹੀ ਪਿਆਸੇ ਨੂੰ ਜੇ ਪਾਣੀ ਮਿਲ ਜਾਵੇ ਉਹ ਬਹੁਤ ਵੱਡਾ ਉਪਕਾਰ ਆ।
ਫਗਵਾੜਾ ਰੇਲਵੇ ਸਟੇਸ਼ਨ ਤੇ ਫਗਵਾੜਾ ਜਲ ਸੇਵਾ ਸਮਿਤੀ ਵੱਲੋਂ ਉਨਤਾਲੀਵਾਂ ਜਿਹੜਾ ਸਾਲ ਵਾ ਇਹ ਜਲ ਸੇਵਾ ਕਰਨ ਦਾ ਇਹਨਾਂ ਦਾ, ਉਹਦੀ ਅੱਜ ਉਹਦਾ ਅੱਜ ਜਿਹੜਾ ਸ਼ੁਭ ਉਦਘਾਟਨ ਆ, ਉਹ ਸ਼੍ਰੀ ਸੋਮ ਪ੍ਰਕਾਸ਼ ਜੀ ਕੈਂਥ ਜੀ ਆਪਣੇ ਸ਼ੁਭ ਕਰ ਕਮਲਾਂ ਨਾਲ ਕਰ ਰਹੇ ਆ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਹਨਾਂ ਨੂੰ ਬਹੁਤ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਾਂ ਦਿੰਦੇ ਹਾਂ ਕਿ ਉਹ ਜਨਤਾ ਦੀ ਸੇਵਾ ਲਈ ਜਿਹੜੇ ਐਡੀ ਦੂਰੋਂ ਦੂਰੋਂ ਫਗਵਾੜੇ ਸਟੇਸ਼ਨ 'ਤੇ ਆ ਕੇ ਟ੍ਰੇਨਾਂ ਰੁਕਦੀਆਂ ਵਾ, ਉਹਨਾਂ ਦੀ ਇਹ ਜਲ ਦੀ ਸੇਵਾ ਕਰਦੇ ਆ। ਅਤੇ ਅਸੀਂ ਆਪਣੇ ਵੱਲੋਂ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਇਹਨਾਂ ਦਾ ਪੂਰਾ ਤਹਿ ਦਿਲੋਂ ਸਾਥ ਦਿੰਦੇ ਹਾਂ। ਜਲ ਸੇਵਾ ਸਮਿਤੀ ਦੇ ਜਿਹੜੇ ਸਰਪ੍ਰਸਤ ਨੇ ਸ਼੍ਰੀ ਵਿਪਨ ਖੁਰਾਨਾ ਜੀ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਇੰਨੇ ਸਾਲਾਂ ਤੋਂ ਸਟੇਸ਼ਨ 'ਤੇ ਪਿਆਸੇ ਬੰਦਿਆਂ ਦੀ ਦੇ ਲਈ ਸੇਵਾ ਭਾਵਨਾ ਨਾਲ ਲੱਗੇ ਹੋਏ ਆ।